ਜੀ ਇਲੈਕਸ਼ਨ ਦਾ?
ਮਾਹੌਲ ਦੇਖੋ, ਇਹ ਤੁਹਾਡੇ ਸਾਹਮਣੇ ਇਹ ਲਾਈਵ ਆ ਰਹੀ ਹੈ ਨਾ, ਆਏਗੀ। ਪੰਤਾਲੀ ਮਿੰਟ ਹੋ ਗਏ, ਬੱਚਿਆਂ ਨੂੰ ਲੈਣ ਜਾਣਾ ਹੈ। ਇੱਕ ਇਹ ਦੇਖ ਲਓ, ਇਹ ਹਾਲ ਹੈ ਆਪਣੀ ਕੋਈ ਵੀ ਗਵਰਨਮੈਂਟ ਹੋਵੇ, ਐਕਸ ਵਾਈ ਜ਼ੈਡ ਕੋਈ ਵੀ ਹਾਲ ਹੈ। ਰੋਜ਼ ਗਾਰਡਨ ਤੋਂ ਲੈ ਕੇ ਹੁਣ ਤੱਕ ਕਿੰਨਾ ਟਾਈਮ ਹੋ ਗਿਆ, ਤੁਸੀਂ ਦੇਖ ਲਓ ਹੁਣ।
ਇਹ ਤੇ ਇਲੈਕਸ਼ਨ ਕੰਪੇਨ ਕਰਕੇ
ਮੈਂ ਕਹਿੰਦਾ ਜੋ ਮਰਜ਼ੀ ਹੋਵੇ, ਕੰਪੇਨ ਕਰਨਾ ਖਾਲੀ ਜਗ੍ਹਾ ਤੇ ਕਰੋ, ਮੇਨ ਰੋ ਹਾਈਵੇ ਤੇ ਤਾਂ ਕੰਪੇਨ ਕਰਨ ਦੀ ਲੋੜ ਹੀ ਨਹੀਂ ਹੈਗੀ ਤੁਹਾਨੂੰ। ਆਮ ਪਬਲਿਕ ਨੂੰ ਕਿੰਨਾ ਪਰੇਸ਼ਾਨੀ ਹੋ ਰਹੀ ਹੈ ਦੱਸੋ, ਇਹਦਾ ਕੌਣ ਹੈ ਜ਼ਿੰਮੇਦਾਰ? ਜਾਂ ਤੁਸੀਂ ਆਪਣੀ ਦੇਖੋ, ਰੋਂਗ ਸਾਈਡ ਗੱਡੀਆਂ ਜਾ ਰਹੀਆਂ, ਨਾ ਤੁਹਾਡਾ ਉੱਥੇ ਕੋਈ ਬੰਦਾ ਖੜਾ ਹੈ ਠੀਕ ਕਰਨ ਵਾਸਤੇ ਉਹਨੂੰ। ਮੈਂ ਕਹਿੰਦਾ ਸਭ ਕੁਝ ਕਰਨ, ਇਹ ਐਕਸ ਵਾਈ ਜ਼ੈਡ ਜਿਹੜੀ ਮਰਜ਼ੀ ਪਾਰਟੀ ਹੈ, ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਆਮ ਪਬਲਿਕ ਨੂੰ। ਪੰਤਾਲੀ ਮਿੰਟ ਹੋ ਗਏ ਮੈਨੂੰ।
ਸੋ ਸਾਡੇ ਨਾਲ ਇਲਾਕੇ ਦੇ ਦੁਕਾਨਦਾਰ ਵੀ ਮੌਜੂਦ ਨੇ। ਸਰ, ਕਿਵੇਂ ਚੱਲ ਰਿਹਾ ਜੀ ਮਾਹੌਲ ਇਲੈਕਸ਼ਨ ਦਾ, ਕਿੱਦਾਂ ਦੀ ਕੰਪੇਨ?
ਮਾਹੌਲ ਬਹੁਤ ਗਰਮਾ ਗਰਮੀ ਚੱਲ ਰਿਹਾ ਜੀ।
ਜੀ
ਜੋ ਇੰਨਾ ਪੈਸਾ ਮੈਂ ਅੱਜ ਤੱਕ ਜ਼ਿੰਦਗੀ ਨਹੀਂ ਲੱਗਿਆ ਜੀ ਦੇਖਿਆ।
ਜੀ
ਸਿਰਫ ਇੱਕ ਇਲੈਕਸ਼ਨ ਪਿੱਛੇ ਇੰਨਾ ਰੁਪਈਆ ਲਾ ਰਹੇ ਯਾਰ, ਹੈਰਾਨ ਰਹਿ ਗਿਆ। ਮੇਰੀ ਇਕਵੰਜਾ ਸਾਲ ਦੀ ਉਮਰ ਹੈ, ਜਿੰਨਾ ਇਸ ਵਾਰੀ ਦੇਖਿਆ ਮੈਂ ਜ਼ਿੰਦਗੀ ਨਹੀਂ ਦੇਖਿਆ ਜੀ।
ਸਾਰੀਆਂ ਪਾਰਟੀਆਂ ਲਾ ਰਹੀਆਂ ਜੀ।
ਸਾਰੀਆਂ ਪਾਰਟੀਆਂ ਲਾ ਰਹੀਆਂ ਜੀ, ਤਿੰਨ ਚਾਰ ਹੀ ਪਾਰਟੀਆਂ, ਬਾਕੀਆਂ ਦਾ ਵਿਚਾਰਿਆਂ ਦਾ ਨਾਂ ਹੀ ਹੈ ਨਹੀਂਗਾ ਜੀ।
ਜੀ, ਸੋ ਮਾਹੌਲ ਪੂਰਾ ਸਿਆਸੀ ਤੌਰ ਤੇ ਗਰਮ ਹੈ
ਮਾਹੌਲ ਪੂਰਾ, ਹਾਂ, ਸਿਆਸੀ ਤੌਰ ਤੇ ਪੂਰਾ ਗਰਮ ਹੈ ਜੀ ਪੂਰਾ।
ਜੀ।
ਹਾਂ, ਮੈਨੂੰ ਕੁਛ ਨਹੀਂ ਸਮਝ ਆ ਰਹੀ ਭਾਜੀ, ਕੌਣ ਜਿੱਤੂਗਾ ਜੀ ਇਸ ਵੇਲੇ।
ਕਿਵੇਂ ਦੇਖਦੇ ਹੋ, ਕਿਹੜੇ ਕੈਂਡੀਡੇਟ ਦੇ ਜਿੱਤਣ ਦੀ ਉਮੀਦ? ਨਹੀਂ, ਮਾਹੌਲ ਨੂੰ ਦੇਖ ਕੇ ਤਾਂ ਕੁਝ ਪਤਾ ਲੱਗ ਹਾਂਜੀ,
ਹਾਂ, ਤਿੰਨ ਹੀ ਹੈ ਜੀ ਇਸ ਵੇਲੇ, ਆਸ਼ੂ ਜੀ ਨੇ, ਤੁਹਾਡੇ ਆਹ ਜੀਵਨ ਗੁਪਤਾ ਜੀ ਨੇ ਤੇ ਆਮ ਆਦਮੀ ਪਾਰਟੀ ਹੈ ਜੀ। ਤਿੰਨਾਂ ਦੀ ਕਾਂਟੇ ਦੀ ਟੱਕਰ ਹੈ। ਥੋੜ੍ਹੀ ਜਿਹੀ ਵੋਟਾਂ ਥੋੜ੍ਹੀ ਜਿਹੀ ਵੋਟਾਂ ਦੇ ਫੈਸਲਾ ਹੋਏਗਾ ਜੀ, ਅ, ਹੈਰਾਨੀਜਨਕ ਫੈਸਲਾ ਆਏਗਾ ਜੀ, ਦੇਖਣਾ।
ਕਾਂਟੇ ਦੀ ਟੱਕਰ ਆ ਮਤਲਬ ਜੀ। ਤੁਹਾਡੇ ਮੁਤਾਬਕ ਬਹੁਤ ਘੱਟ ਮਾਰਜਨ ਦੇ ਨਾਲ ਜਿਹੜਾ ਵੀ ਕੈਂਡੀਡੇਟ ਜਿੱਤੇਗਾ ਉਹ ਜਿੱਤੇਗਾ।
ਤੇ ਹਾਂ ਬਿਲਕੁਲ, ਹਾਂਜੀ ਹਾਂਜੀ। ਬਾਕੀ ਆਹ ਦੇਖੋ, ਥੋੜ੍ਹਾ ਜਿਹਾ ਕੈਮਰਾ ਘੁਮਾਓ। ਇਹ ਸਾਢੇ ਤਿੰਨ ਸਾਲ 'ਚ ਆਮ ਆਦਮੀ ਪਾਰਟੀ ਦਾ ਰਾਜ ਰਿਹਾ ਜੀ। ਉਸ ਤੋਂ ਦਸ ਸਾਲ ਪਹਿਲਾਂ ਜਿਹੜੀਆਂ ਵੀ ਪਾਰਟੀਆਂ ਰਹੀਆਂ, ਹਮੇਸ਼ਾ ਇਹੀ ਹਾਲ ਰਿਹਾ। ਜੇ ਇਹ ਕੰਮ ਹੁੰਦੇ ਰਹਿਣ, ਮੇਰੇ ਖਿਆਲ ਨਾਲ ਪੈਸਾ ਲਾਉਣ ਦੀ ਲੋੜ ਨਹੀਂ, ਵੋਟ ਘਰੇ ਬੈਠੇ ਪੈ ਜਾਏ ਜੀ ਇਹਨਾਂ ਨੂੰ।
ਔਰ ਸਾਰੀਆਂ ਪਾਰਟੀਆਂ ਡਿਵੈਲਪਮੈਂਟ ਦੇ ਮੁੱਦੇ ਦੀ ਗੱਲ ਕਰਦੀਆਂ ਨੇ।
ਹੁੰਦਾ ਨਹੀਂ ਜੀ, ਇਹ ਪੰਦਰਾਂ ਸਾਲ ਤੋਂ ਇੱਥੇ ਹੀ ਪਾਣੀ ਖੜਦਾ ਜੀ, ਜਦੋਂ ਬਾਰਿਸ਼ ਆਉਂਦੀ ਐਂ ਹੀ ਪਾਣੀ ਖੜ ਜਾਂਦਾ ਜੀ।
ਹੋਰ ਕਿਹੜੇ ਕਿਹੜੇ ਮੁੱਦੇ ਨੇ ਇਲਾਕੇ ਦੇ ਜਿਨ੍ਹਾਂ ਨੂੰ ਲੈ ਕੇ?
ਟ੍ਰੈਫਿਕ ਹੈ ਜੀ, ਟ੍ਰੈਫਿਕ ਹੈ, ਆਹ ਤੁਹਾਡੇ ਆ ਸੀਵਰੇਜ ਸਿਸਟਮ ਹੈ ਜੀ। ਇਹੀ ਕੰਮ ਹੋ ਜਾਣ ਤੇ ਜਨਤਾ ਤਾਂ ਆਪੇ ਵੋਟ ਪਾਏ ਜੀ। ਹੋਰ ਜਨਤਾ ਨੂੰ ਚਾਹੀਦਾ ਕੀ ਹੈ ਜੀ? ਕੁਛ ਨਹੀਂ ਚਾਹੀਦਾ ਜਨਤਾ ਨੂੰ।